ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮਿਕ ਗੁਣਾਂ ਦੇ ਚੱਲ ਰਹੇ ਵਿਸ਼ੇ ਵਿੱਚ ਅੱਜ ਅਸੀਂ ਆਤਮਿਕ ਇੱਕ ਨਵਾਂ ਗੁਣ, ਉਸ ਦੀ ਵੀ ਵਿਚਾਰ ਕਰਦੇ ਹਾਂ ਹੋਰ, ਜਿਹਦਾ ਗੁਰਬਾਣੀ ਵਿੱਚ ਜਤ ਜਾਂ ਜਤੀ ਕਰਕੇ ਜ਼ਿਕਰ ਆਇਆ ਹੈ। ਜਤ ਤੋਂ ਭਾਵ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਦੀ ਰੋਸ਼ਨੀ ਵਿੱਚ ਜਤ ਦਾ ਭਾਵ ਇਹ ਨਹੀਂ ਕਿ ਅਸੀਂ ਵਿਆਹ ਸ਼ਾਦੀ ਨਾ ਕਰੀਏ, ਗ੍ਰਸਤੀ ਕਾਇਮ ਨਾ ਕਰੀਏ ਤੇ ਸਾਰੀ ਜ਼ਿੰਦਗੀ ਕੁਆਰੇ ਰਹਿ ਕੇ, ਇਸ ਨੂੰ ਜਤ, ਕਾਮ ਇੰਦਰੀ ਦੇ ਇਸਤੇਮਾਲ ਦਾ ਬੰਦ ਕਰਨਾ ਜਤ ਨਹੀਂ ਹੈ, ਨਾ ਹੀ ਘਰ ਗ੍ਰਸਤੀ ਦਾ ਤਿਆਗ ਜਤ ਹੈ। ਗੁਰਮਤਿ ਅਨੁਸਾਰ ਜੋ ਆਮ ਪੁਰਾਤਨ ਗੁਰਸਿੱਖਾਂ ਦੀ ਬੋਲੀ ਸੀ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਨੈ, ਕਿ ਜਿਹੜਾ ਵਿਆਹ ਕਰਦਾ ਹੈ ਉਹ ਆਪਣਾ ਪਤੀਬਰਤਾ ਧਰਮ ਔਰਤ ਨਿਭਾਉਂਦੀ ਹੈ ਅਤੇ ਮਰਦ ਇਸਤਰੀ ਬਰਤਾ ਧਰਮ ਨਿਭਾਉਂਦਾ ਹੈ। ਆਪਣੀ ਇਸਤਰੀ ਤੋਂ ਆਵੇ ਦੇਖ ਪਰਾਈਆਂ ਚੰਗੀਆਂ ਮਾਵਾਂ, ਧੀਆਂ, ਭੈਣਾਂ ਕਰਕੇ ਜਾਣਦਾ ਹੈ। ਆਪਣੀ ਬੇਟੀ ਦੀ ਤਰ੍ਹਾਂ, ਆਪਣੀ ਮਾਂ ਭੈਣ ਦੀ ਤਰ੍ਹਾਂ ਬਾਕੀ ਧੀਆਂ ਭੈਣਾਂ ਦਾ ਸਤਿਕਾਰ ਕਰਦਾ ਹੈ। ਕਿਸੇ ਵੱਲ ਮਾੜੀ ਨਿਗਾਹ ਨਹੀਂ ਕਰਦਾ, ਮਾੜੀ ਸੋਚ ਨਹੀਂ ਕਿਸੇ ਬਾਰੇ ਸੋਚਦਾ, ਆਪਣੇ ਘਰ ਵਿੱਚ ਆਪਣੀ ਗ੍ਰਸਤੀ ਕਾਇਮ ਕਰਦਾ ਹੈ ਤੇ ਇਹ ਗ੍ਰਸਤੀ ਦੀ ਜ਼ਿੰਮੇਵਾਰੀਆਂ ਨਿਭਾਉਂਦਾ ਹੈ, ਉਹ ਹੈ ਜਤੀ ਸਤੀ ਬੰਦਾ, ਉਸ ਨੂੰ ਜਤੀ ਕਹਿੰਦੇ ਹਨ। ਸੱਤ ਦਾ ਮਾਰਗ ਅਪਣਾਉਂਦਾ ਹੈ, ਧਰਮੀ ਜੀਵਨ ਗੁਜ਼ਾਰਦਾ ਹੈ, ਗ੍ਰਸਤ ਧਰਮ ਫਰਜ਼ ਦੇ ਗ੍ਰਸਤ ਧਰਮ ਦੇ ਫਰਜ਼ ਜੋ ਅਣਕਾਰ ਦੇ ਸਮੇਂ ਸਮਝਾਏ ਜਾਂਦੇ ਨੇ, ਜਿਹੜਾ ਉਹ ਨਿਭਾਉਂਦਾ ਹੈ, ਉਹ ਹੈ ਜਤੀ। ਇੱਥੇ ਜਤੀ ਉਹ ਨਹੀਂ ਜਿਹੜਾ ਘਰ-ਬਾਰ ਤਿਆਗ ਕੇ ਤੇ ਵਿਆਹ ਸ਼ਾਦੀ ਨਾ ਕਰਕੇ। ਜੇ ਐਸਾ ਹੋਵੇ ਤੇ ਭਗਤ ਕਬੀਰ ਜੀ ਨੇ ਬੜਾ ਸੋਹਣਾ ਕਿਹਾ, ਬਿੰਦ ਰਾਖ ਜੋ ਧਰੀਏ ਭਾਈ ਖੁਸਰੇ ਕਿਉ ਨਾ ਪਰਮਗਤ ਪਾਈ। ਭਾਵ ਕੇਵਲ ਆਪਣੇ ਵੀਰਜ ਨੂੰ ਡੱਕ ਲੈਣਾ ਔਰ ਗ੍ਰਸਤੀ ਕਾਇਮ ਨਾ ਕਰਨੀ ਤੋ ਆਪਣੇ ਅੱਗੇ ਬਾਲ ਬੱਚਾ ਪਰਿਵਾਰ ਨਾ ਬਣਾਉਣਾ, ਜੇ ਇਹ ਜਤੀਪੁਣਾ ਹੋਵੇ ਤਾਂ ਹਿਜੜਿਆਂ ਦਾ ਕੋਈ ਅੱਗੇ ਪਰਿਵਾਰ ਨਹੀਂ ਬਣਦਾ, ਫਿਰ ਉਹਨਾਂ ਸਾਰਿਆਂ ਨੂੰ ਜਤੀ ਮੰਨ ਲਿਆ ਜਾਏਗਾ, ਪਰ ਐਸਾ ਨਹੀਂ ਹੈ। ਇਸ ਲਈ ਗੁਰਬਾਣੀ ਵਿੱਚ ਜਤ ਧਾਰਨ ਕਰਨ ਲਈ ਕਿਹਾ, ਜਤੀ ਹੋਣ ਲਈ ਕਿਹਾ, ਲੇਕਿਨ ਘਰ ਗ੍ਰਸਤੀ ਕਾਇਮ ਕਰਕੇ। ਦੋ ਮਾਰਗ, ਨਿਰਵਿਰਤ ਮਾਰਗ ਤੇ ਪ੍ਰਵਿਰਤ ਮਾਰਗ। ਨਿਰਵਿਰਤ ਮਾਰਗ ਹੋ ਗਿਆ ਜਿਹੜਾ ਬਿਲਕੁਲ ਹੀ ਸੰਸਾਰ ਦਾ ਤਿਆਗ ਕਰਕੇ, ਜਿਹੜੇ ਪੁਰਾਤਨ ਜੋਗੀ ਲੋਕ, ਰਿਸ਼ੀ ਮੁਨੀ ਕਰਦੇ ਸਨ, ਤੇ ਪ੍ਰਵਿਰਤ ਮਾਰਗ ਹੋ ਗਿਆ ਸ੍ਰਿਸ਼ਟੀ ਵਿੱਚ ਰਹਿੰਦਿਆਂ ਸੰਸਾਰੀ ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਇਆਂ ਘਰ ਪ੍ਰਤੀ, ਸਮਾਜ ਪ੍ਰਤੀ, ਆਂਢ ਗੁਆਂਢ, ਪਿੰਡ, ਸ਼ਹਿਰ, ਨਗਰ, ਸੰਸਾਰ ਪ੍ਰਤੀ ਜੋ ਇਨਸਾਨੀ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਨਿਭਾਉਂਦਾ ਹੋਇਆ ਬੰਦਾ, ਜਿਹੜਾ ਉਸ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨਾਲ ਸੁਰਤੀ ਬਿਰਤੀ ਜੋੜ ਕੇ ਆਪ ਆਤਮਿਕ ਰੂਪ ਨੂੰ ਸਮਝਦਾ ਹੈ ਤੇ ਆਤਮਾ ਨੂੰ ਪ੍ਰਮਾਤਮਾ ਦੇ ਸੁਮੇਲ ਦੇ ਸਾਧਨ ਵਿੱਚ ਧਰਮ ਨੂੰ ਸਹਾਈ ਬਣਾਉਂਦਾ ਹੈ, ਉਹ ਜਿਹੜਾ ਹੈ ਉਸ ਨੂੰ ਕਿਹਾ ਪ੍ਰਵਿਰਤ ਮਾਰਗ। ਔਰ ਸਿੱਖੀ ਦਾ ਮਾਰਗ ਇਹ ਹੈ, ਸ੍ਰਿਸ਼ਟੀ ਦਾ ਭਗੌੜੇ ਵਾਲਾ ਮਾਰਗ ਨਹੀਂ, ਘਰ-ਬਾਰ ਤਿਆਗ ਕੇ ਜੰਗਲਾਂ ਬੇਲੀਂ 'ਚ ਆ ਕੇ ਗੁਫਾ 'ਚ ਵੜ ਜਾਣਾ ਤੇ ਸਮਾਜਿਕ ਜ਼ਿੰਮੇਵਾਰੀਆਂ ਨੂੰ ਨਜ਼ਰਅੰਦਾਜ਼ ਕਰਨਾ, ਇਹ ਸਿੱਖੀ ਮਾਰਗ ਨਹੀਂ ਹੈ। ਤੇ ਸਿੱਖੀ ਦਾ ਜਤੀਪੁਣਾ ਵੀ ਇਹ ਨਹੀਂ ਹੈ ਵੀ ਵਿਆਹ ਸ਼ਾਦੀ ਨਾ ਕਰਨਾ। ਤੋ ਜਿਹੜਾ ਵਿਆਹ ਸ਼ਾਦੀ ਕਰਕੇ ਘਰ ਗ੍ਰਸਤੀ ਚਲਾ ਕੇ ਸੰਸਾਰ ਨੂੰ ਚਲਾਉਂਦੇ ਹੋਇਆਂ ਬੇਗਾਨੇ ਘਰ ਵੱਲ ਮਾੜੀ ਨਿਗਾਹ ਨਾ ਰੱਖਣੀ, ਪਰ ਤ੍ਰਿਆ ਰੂਪ ਨਾ ਪੇਖੈ ਨੇਤਰ ਦਾ ਮਾਰਗ ਹੈ। ਤੋ ਇਸ ਵਾਸਤੇ ਇਹ ਜਿਹੜਾ ਹੈ ਸੰਜਮ, ਆਪਣੇ ਆਚਰਨ ਦਾ, ਉੱਚੇ ਆਚਰਨ ਦਾ ਸੰਜਮ, ਇਸ ਨੂੰ ਜਤ ਕਿਹਾ ਗਿਆ ਗੁਰਮਤਿ ਵਿੱਚ। ਤੋ ਇਹਦੇ ਬਾਰੇ ਜਪਜੀ ਸਾਹਿਬ ਵਿੱਚ ਹੀ ਆਖਰੀ ਪੌੜੀ ਦੇ ਵਿੱਚ ਜਿੱਥੇ ਨਾਮ ਦੀ ਮੋਹਰ ਕਿਵੇਂ ਘੜੀ ਜਾਂਦੀ ਹੈ, ਸਾਡੇ ਹਿਰਦੇ ਵਿੱਚ ਨਾਮ ਦੀ ਜੋਤ ਕਿਵੇਂ ਜਗਣੀ ਹੈ, ਉਹਦੇ ਲਈ ਜਿਹਨਾਂ ਗੁਣਾਂ ਦਾ ਸਹਾਰਾ ਲਿਆ ਗਿਆ, ਜਿਨ੍ਹਾਂ ਗੁਣਾਂ ਦੀ ਜ਼ਰੂਰਤ ਹੈ, ਉਹ ਦੱਸੇ ਗਏ ਨੇ। ਉਹਨਾਂ ਵਿੱਚੋਂ ਜਤ ਵੀ ਗੁਣ, ਜਤ ਭਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ। ਤੋ ਜਤ ਦੀ ਦੁਕਾਨ, ਇੱਕ ਮਿਸਾਲ ਦਿੱਤੀ ਇੱਕ ਸੁਨਿਆਰੇ ਜਾਂ ਲੋਹਾਰ ਦੀ ਦੁਕਾਨ ਦੀ, ਬਈ ਜਿਸ ਤਰ੍ਹਾਂ ਉਹ ਦੁਕਾਨ ਪਾਉਂਦਾ ਤੇ ਉਹਦੇ ਵਿੱਚ ਉਹਦਾ ਆਇਰਨ ਹੁੰਦਾ ਜਿਹਦੇ ਉੱਤੇ ਉਹ ਹਥਿਆਰ ਵਗੈਰਾ ਆਪਣਾ ਝੰਡਦਾ ਜਾਂ ਠੀਕ ਕਰਦਾ। ਫਿਰ ਉਹ ਇੱਕ ਭੱਠੀ ਹੁੰਦੀ ਜਿਹਦੇ ਵਿੱਚ ਉਹ ਹਥਿਆਰ ਨੂੰ ਗਰਮ ਕਰਦਾ, ਜਿਸ ਸੁਨਿਆਰਾ ਕੁਠਾਲੀ ਵਿੱਚ ਸੋਨੇ ਨੂੰ ਗਰ ਪਿਘਲਾ ਕੇ ਇੱਕ ਨਵੀਂ ਘਾੜਤ ਵਾਲੀ ਚੀਜ਼ ਘੜਦਾ। ਇਸੇ ਤਰ੍ਹਾਂ ਆਪਣੇ ਮਨ ਦੀ ਮਨੋਬਿਰਤੀ ਨੂੰ ਧਰਮ ਵਾਲੇ ਪਾਸੇ ਘੜਨ ਲਈ, ਧਰਮੀ ਬਣਾਉਣ ਦੇ ਲਈ ਸਾਨੂੰ ਕਿਹੜੇ ਕਿਹੜੇ ਗੁਣਾਂ ਦੀ ਲੋੜ ਹੈ, ਉਹਦੇ ਵਿੱਚ ਜਤ ਪਹਿਲਾ ਗੁਣ, ਜਤ ਭਾਰਾ, ਜਤ ਦੀ ਦੁਕਾਨ ਖੋਲ੍ਹਣੀ ਹੈ। ਆਪਣੇ ਆਪ ਨੂੰ, ਆਪਣਾ ਆਚਰਨ ਉੱਚਾ ਸੁੱਚਾ ਰੱਖਣਾ, ਸਰੀਰ ਨੂੰ ਵਿਕਾਰਾਂ ਤੋਂ ਪਵਿੱਤਰ ਰੱਖਣਾ, ਇਹ ਹੈ ਜਤ। ਜਤ ਦੀ ਦੁਕਾਨ ਖੋਲ੍ਹਣੀ। ਤੇ ਧੀਰਜ ਸੁਨਿਆਰ, ਸੁਨਿਆਰ ਧੀਰਜ ਦਾ ਸੁਨਿਆਰੇ ਬਣਨਾ। ਧੀਰਜ ਗੁਣ ਆਪਣੇ ਅਸੀਂ ਕੱਲ੍ਹ ਵਿਚਾਰ ਕਰਕੇ ਹਟੇ ਹਾਂ ਧੀਰਜ ਗੁਣ, ਤੇ ਉਹਦੇ ਸੁਨਿਆਰੇ ਬਣਨਾ ਤੇ ਜਤ ਦੀ ਬੜੀ ਨਾਲ ਜ਼ਰੂਰਤ ਹੈ, ਕਿਉਂਕਿ ਆਚਰਨਹੀਣਾ ਬੰਦਾ ਧਰਮੀ ਜ਼ਿੰਦਗੀ ਨਹੀਂ ਜੀਉ ਸਕਦਾ, ਉਹ ਵਿਸ਼ੇ ਲੰਪਟ ਬਣ ਜਾਂਦਾ ਹੈ। ਸਤਿਗੁਰ ਕੀ ਸੇਵਾ ਅਤ ਸੁਖਾਲੀ, ਜੋ ਇੱਛੇ ਸੋ ਫਲ ਪਾਏ। ਸਤਿਗੁਰੂ ਦੀ ਸੇਵਾ ਕਰਨੀ ਭਾਵ ਗੁਰੂ ਦੇ ਸ਼ਬਦ ਨੂੰ ਪੜ੍ਹਨਾ, ਵਿਚਾਰਨਾ, ਮੰਨਣਾ, ਇਹ ਸਤਿਗੁਰੂ ਦੀ ਸੇਵਾ ਹੈ। ਇਹ ਫਿਰ ਇਹ ਸੇਵਾ ਕਰਨ ਵਾਲਾ ਜੋ ਇੱਛੇ ਸੋ ਫਲ ਪਾਏ, ਉਹ ਸਾਰੇ ਫਲ ਪ੍ਰਾਪਤ ਕਰ ਲੈਂਦਾ ਹੈ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਐਸਾ ਬੰਦਾ ਜਤ ਸਤ ਵਾਲਾ, ਤਪ ਵਾਲਾ, ਸਰੀਰ ਕਰਕੇ ਪਵਿੱਤਰ ਵਾਲਾ ਹੈ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ, ਜਿਹੜਾ ਹਰੀ ਨੂੰ ਮਨ ਵਿੱਚ ਵਸਾਉਂਦਾ ਹੈ, ਐਸੇ ਤਰੀਕੇ ਨਾਲ ਧਰਮੀ ਜ਼ਿੰਦਗੀ ਜਿਉਂਦਾ, ਉਹ ਜਤੀ ਸਤੀ ਤਪੀ ਪਵਿੱਤਰ ਜੀਵਨ ਵਾਲਾ ਬੰਦਾ ਹੈ। ਸਦਾ ਆਨੰਦ ਰਹੈ ਦਿਨ ਰਾਤੀ। ਐਸੇ ਬੰਦੇ ਨੂੰ ਫਿਰ ਦਿਨ ਰਾਤ ਜੀਵਨ ਆਨੰਦਮਈ ਹੁੰਦਾ ਹੈ, ਇੱਕ ਆਤਮਿਕ ਉਤਸ਼ਾਹੀ ਜੀਵਨ ਉਹ ਗੁਜ਼ਾਰਦਾ ਹੈ। ਮਿਲ ਪ੍ਰੀਤਮ ਸੁਖ ਪਾਏ। ਉਹ ਆਪਣੇ ਉਸ ਪ੍ਰੀਤਮ ਪਰਮਾਤਮਾ ਨੂੰ, ਜਿਹੜਾ ਸਾਡਾ ਸੱਚਾ ਮਿੱਤਰ ਪ੍ਰੀਤਮ ਹੈ, ਉਹਦੇ ਨੂੰ ਮਿਲਿਆ ਰਹਿੰਦਾ ਤੇ ਸੁੱਖ ਦੀ ਜ਼ਿੰਦਗੀ ਬਤੀਤ ਕਰਦਾ। ਜਤ ਸਤ ਸੰਜਮ ਨਾਮ ਹੈ, ਬਿਨ ਨਾਵੈ ਨਿਰਮਲ ਨ ਹੋਈ। ਇਹ ਖਿਆਲ ਰੱਖਣਾ, ਇਹ ਕੋਈ ਸੋਚ ਲਵੇ ਕਿ ਮੈਂ ਪਹਿਲੇ ਜਤੀ ਸਤੀ ਬਣਾਂਗਾ ਤਾਂ ਫਿਰ ਮੈਂ ਨਾਮ ਜਪਾਂਗਾ, ਇਹ ਬੜਾ ਔਖਾ ਪ੍ਰੋਸੈਸ ਹੈ। ਬੰਦਾ ਸੋਚੇ ਕਿ ਮੈਂ ਪਹਿਲੇ ਆਪਣੇ ਆਪ ਨੂੰ ਵਿਕਾਰਾਂ ਤੋਂ ਮੁਕਤ ਕਰ ਲਵਾਂ, ਐਬ ਕੁਬਾਬ ਛੱਡ ਲਵਾਂ, ਜੀਵਨ ਆਪਣਾ ਸੁਧਾਰ ਲਵਾਂ, ਮੇਰੀ ਸੁਰਤੀ ਬਿਰਤੀ ਠੀਕ ਨਹੀਂ, ਮੇਰਾ ਚਾਲ ਚੱਲਣ ਠੀਕ ਨਹੀਂ, ਤੇ ਮੈਂ ਕੀ ਨਾਮ ਜਪਣਾ, ਤੇ ਮੈਂ ਸਾਰੇ ਸੁਧਾਰ ਲਵਾਂ ਤਾਂ ਫਿਰ ਨਾਮ ਜਪਾਂਗਾ। ਨਹੀਂ, ਇਹ ਪੁੱਠਾ ਪ੍ਰੋਸੈਸ ਹੈ, ਕਿਉਂਕਿ ਅਸੀਂ ਇੰਨੇ ਮਹਾਂਬਲੀ ਨਹੀਂ ਹਾਂ। ਇਹ ਵਿਕਾਰ, ਇਹ ਜਜ਼ਬੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਤ ਸਤ ਆਦਿ, ਇਹ ਜਿਹੜੇ ਇਹਨਾਂ ਦੇ ਉਲਟ ਜਿਹੜੇ ਔਗਣ ਨੇ, ਇਹ ਵੀ ਇਹਨਾਂ ਜਜ਼ਬਿਆਂ ਚੋਂ ਪੈਦਾ ਹੁੰਦੇ ਨੇ ਤੇ ਉਹ ਜਜ਼ਬੇ ਜੀਵਨ ਦੀ ਉਸਾਰੀ ਦੇ ਸਾਧਨ ਹਨ।
ਇਹਨਾਂ ਜਜ਼ਬਿਆਂ ਨੂੰ ਸੰਜਮ ਵਿੱਚ ਰੱਖੋ ਤੇ ਜੀਵਨ ਦੀ ਉਸਾਰੀ ਹੈ। ਇਹਨਾਂ ਸਮਝ ਜਜ਼ਬਿਆਂ ਨੂੰ ਸੰਜਮ ਤੋਂ ਵਿਗੜਨ ਦਿਓ ਤੇ ਇਹੋ ਹੀ ਜੀਵਨ ਦੀ ਖੁਆਰੀ ਵੀ ਕਰਦੇ ਨੇ। ਤੋ ਇਸ ਲਈ ਇਹ ਬੰਦੇ ਵਿੱਚ ਇਤਨੀ ਸਮਰੱਥਾ ਨਹੀਂ ਹੁੰਦੀ, ਆਪਣੇ ਪਿਛਲੇ ਸੰਸਕਾਰਾਂ, ਸੁਭਾਅ, ਆਦਤਾਂ ਮੁਤਾਬਕ ਮੁੜ ਮੁੜ ਕੇ ਉਹਨੂੰ ਉਹੀ ਕਰਮ ਕਰਨ ਲਈ ਮਨ ਪ੍ਰੇਰਦਾ ਰਹਿੰਦਾ ਹੈ। ਇਹ ਸੱਜੇ ਪਾਸੇ ਸੱਚੇ ਪਾਸੇ ਨਹੀਂ ਲੱਗਣ ਦਿੰਦਾ। ਇਸ ਲਈ ਜ਼ਰੂਰੀ ਹੈ ਗੁਰੂ ਦਾ ਸਹਾਰਾ ਲਿਆ ਜਾਏ। ਜੈਸੇ ਕੈਸੇ ਵੀ ਹਾਂ, ਮਾੜੇ ਚੰਗੇ ਕੁਕਰਮੀ ਜੋ ਵੀ ਹਾਂ, ਉਸ ਹਾਲਤ ਵਿੱਚ ਆਪਣੇ ਆਪ ਨੂੰ ਇਹ ਸਵੀਕਾਰ ਕਰਦੇ ਹੋਏ ਕਿ ਮੈਂ ਗਲਤ ਕੰਮਾਂ ਵਿੱਚ ਪਿਆ, ਮੇਰਾ ਜੀਵਨ ਠੀਕ ਨਹੀਂ, ਮੈਂ ਜਤੀ ਸਤੀ ਨਹੀਂ ਹਾਂ, ਮੈਂ ਧਰਮੀ ਨਹੀਂ ਹਾਂ, ਤੇ ਗੁਰੂ ਚਰਨਾਂ ਜਾ ਕੇ ਡਿੱਗੀਏ ਕਿ ਦਾਤਾ ਤੂੰ ਮੈਨੂੰ ਧਰਮੀ ਬਣਾ। ਫਿਰ ਗੁਰੂ ਦੀ ਬਾਣੀ ਦਾ ਆਸਰਾ ਲੈ ਕੇ ਬਾਣੀ ਪੜ੍ਹੀ ਜਾਓ, ਵਿਚਾਰੀ ਜਾਓ, ਸਮਝੀ ਜਾਓ, ਪਤਾ ਹੀ ਨਹੀਂ ਲੱਗੇਗਾ ਕਿ ਕਦੋਂ ਸਾਡੇ ਅੰਦਰੋਂ ਇਹ ਬੁਰਾਈਆਂ ਆਸਤੇ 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 ਆਸਤੇ, ਜਦੋਂ ਨਾਮ ਅੰਦਰ ਆਵੇਗਾ, ਇਹ ਬੁਰਾਈਆਂ ਬਾਹਰ ਖਿਸਕਣਾ ਸ਼ੁਰੂ ਹੋ ਜਾਣਗੀਆਂ। ਮਨ ਰੂਪੀ ਡੱਬੇ ਵਿੱਚ ਜਿੰਨੇ ਨਾਮੀ ਗੁਣ ਪਾਈ ਜਾਵਾਂਗੇ, ਉਹ ਗੁਣ ਨਿਕਲਦੇ ਜਾਣਗੇ। ਇਹ ਹੈ ਤਰੀਕਾ। ਗੁਰੂ ਦੇ ਲੜ ਲੱਗ ਜਾਓ, ਗੁਰੂ ਦਾ ਆਸਰਾ ਲੈ ਕੇ ਇਹਨਾਂ ਚੀਜ਼ਾਂ ਨਾਲ, ਇਹਨਾਂ ਬੁਰਾਈਆਂ ਨਾਲ ਲੜਾਈ ਕਰੋ ਤੁਸੀਂ। ਤੋ ਇਸ ਵਾਸਤੇ ਜਤ ਸਤ ਸੰਜਮ ਸੱਚ ਕਮਾਵੈ, ਗੁਰ ਪੂਰਾ ਨਾਮ ਧਿਆਵਣਿਆ। ਬੰਦਾ ਜਤ ਸਤ ਸੰਜਮ ਸੱਚ ਅਗਰ ਕਮਾਈ ਕਰਨੀ ਹੈ ਤੇ ਗੁਰ ਪੂਰਾ ਨਾਮ ਧਿਆਵਣੇ, ਪੂਰੇ ਗੁਰੂ ਦੇ ਰਾਹੀਂ ਨਾਮ ਦਾ ਧਿਆਨ ਕਰਨਾ ਹੈ। ਤੋ ਇਹ ਜਿਹੜਾ ਨਾ ਜਤ ਸਤ ਸੰਜਮ ਨਾਮ ਹੈ, ਬਿਨ ਨਾਵੈ ਨਿਰਮਲ ਨ ਹੋਵੈ। ਨਾਮ ਤੋਂ ਬਿਨਾਂ ਨਿਰਮਲ ਨਹੀਂ ਹੋਣ ਹੁੰਦਾ। ਨਾਮ ਤੋਂ ਬਿਨਾਂ ਬੰਦਾ ਪਵਿੱਤਰ ਬਣ ਜਾਵੇ ਆਪਣੀ ਮਿਹਨਤ ਨਾਲ, ਇਹ ਇੱਕ ਤਰ੍ਹਾਂ ਆਸਾਨ ਨਹੀਂ ਹੈ। ਹਾਂ, ਕੋਈ ਵਿਰਲਾ ਹੋ ਸਕਦਾ ਹੈ ਜਿਸ ਦੇ ਕੋਈ ਪੂਰਬਲੇ ਕਰਮ ਚੰਗੇ ਹੋਣ, ਸੰਸਕਾਰ ਚੰਗੇ ਹੋਏ ਹੋਣ, ਤੇ ਉਹ ਆਪਣੇ ਆਪ ਨੂੰ ਥੋੜਾ ਬਹੁਤ ਸੰਭਾਲ ਲਵੇ। ਬੜੇ ਲੋਕ ਦੇਖੇ ਨੇ ਜਿਹੜੇ ਕੋਈ ਧਰਮ ਦੇ ਕੰਮ ਨਹੀਂ ਕਰਦੇ, ਲੇਕਿਨ ਉਹਨਾਂ ਦਾ ਜੀਵਨ ਅੱਛਾ ਹੁੰਦਾ ਹੈ। ਉਹ ਆਪਣੇ ਸੰਸਕਾਰ ਹੁੰਦੇ ਨੇ, ਪਰ ਹਰ ਇਨਸਾਨ ਦੇ ਐਸੇ ਨਹੀਂ ਹੁੰਦੇ। ਤਿਸ ਵਿੱਚ ਗਿਆਨ ਰਤਨ ਇੱਕ ਪਾਇਆ। ਜਦੋਂ ਇਸ ਹਿਰਦੇ ਵਿੱਚ ਅਸੀਂ ਇੱਕ ਗਿਆਨ ਰੂਪੀ ਰਤਨ ਪਾਉਂਦੇ ਹਾਂ, ਗੁਰ ਪ੍ਰਸਾਦੀ ਮਨ ਵਸਾਇਆ, ਗੁਰੂ ਦੀ ਕਿਰਪਾ ਨਾਲ ਜਦੋਂ ਪਰਮਾਤਮਾ ਨੂੰ ਮਨ ਵਿੱਚ ਵਸਾਉਂਦੇ ਹਾਂ, ਫਿਰ ਜਤ ਸਤ ਸੰਜਮ ਸੱਚ ਕਮਾਵੈ, ਗੁਰ ਪੂਰਾ ਨਾਮ ਧਿਆਵਣਿਆ। ਪੂਰੇ ਗੁਰੂ ਦੇ ਨਾਲ ਜਦੋਂ ਨਾਮ ਨੂੰ ਧਿਆਉਂਦਾ, ਜਤ ਸੰਜਮ ਸੱਚ ਕਮਾਵੈ, ਫਿਰ ਸੱਚ ਦੀ ਕਮਾਈ ਹੁੰਦੀ ਹੈ, ਜਤ ਸਤ ਦੀ ਕਮਾਈ ਹੁੰਦੀ ਹੈ। ਜਤ ਸਤ ਤੀਰਥ ਮੱਜਨ ਨਾਮ। ਇਹ ਜਤ ਸਤ ਤੇ ਤੀਰਥ ਇਸ਼ਨਾਨ, ਮਨ ਤਨ ਨੂੰ ਪਵਿੱਤਰ ਕਰਨ ਵਾਲਾ ਜਿਹੜਾ ਨਾ, ਇਹ ਪ੍ਰਭੂ ਦਾ ਨਾਮ ਹੈ। ਨਾਮ ਹੀ ਸੱਚਾ। ਤੀਰਥ ਨਾਵਣ ਜਾਉ, ਤੀਰਥ ਨਾਮ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸ਼ਬਦ ਦੇ ਵਿਚਾਰ ਜਦੋਂ ਅੰਦਰ ਗਿਆਨ ਆਉਂਦਾ ਹੈ ਤੇ ਫਿਰ ਅੰਦਰਲੇ ਦਾ ਇਸ਼ਨਾਨ ਹੁੰਦਾ ਹੈ। ਮੈਂ ਤੀਰਥ ਨਹਾਉਣ ਜਾਉਂਦਾ ਜਾਵਾਂ, ਪਰ ਤੀਰਥ ਨਹਾਉਣ ਜਾਊਂ, ਤੀਰਥ ਨਾਮ ਹੈ। ਪ੍ਰਭੂ ਦਾ ਨਾਮ ਹੀ ਸੱਚਾ ਤੀਰਥ ਹੈ। ਜਦੋਂ ਨਾਮ ਨਾਲ ਬੰਦਾ ਜੁੜਦਾ ਹੈ ਤੇ ਜਤ ਸਤ ਤੀਰਥ ਮੱਜਨ ਨਾਮ, ਇਹ ਫਿਰ ਇਸ਼ਨਾਨ ਹੋ ਜਾਂਦਾ ਹੈ। ਜਤ ਸਤ ਕਰਕੇ ਸਰੀਰ ਪਵਿੱਤਰ ਹੋ ਜਾਂਦਾ ਹੈ। ਅਧਿਕ ਵਿਥਾਰ ਕਰੂੰ ਕਿਸ ਕਾਮ। ਬਾਕੀ ਮੈਂ ਜਿਤਨੇ ਮਰਜ਼ੀ ਵਿਥਾਰ ਖਿਲਾਰੇ ਪਾਉਂਦਾ ਫਿਰਾਂ, ਬੜੇ ਕੋਸ਼ਿਸ਼ਾਂ ਕਰਦਾ, ਪਰ ਕਈ ਲੋਕ ਜਤੀ ਬਣਨ ਵਾਸਤੇ ਬੜਾ ਕੁਝ ਕਰਦੇ ਨੇ। ਕਾਮ ਇੰਦਰੀ ਨੂੰ ਵਸ ਕਰਨਾ, ਬੰਨਣਾ, ਕੁਝ ਉਲਟੇ ਪੁਲਟੇ ਕੰਮ ਕਰਨੇ, ਅੱਗ ਧਤੂਰੇ ਖਾਣੇ, ਜ਼ਹਿਰੀਲੀਆਂ ਚੀਜ਼ਾਂ ਖਾਣੀਆਂ, ਜਿਹਦੇ ਨਾਲ ਆਪਣੇ ਅੰਦਰੋਂ ਕਾਮ ਦੀ ਵਾਸ਼ਨਾ ਹੀ ਮਾਰ ਲਈ ਜਾਏ। ਬਈ ਜਿਹੜੇ ਚੀਜ਼ਾਂ ਪਰਮਾਤਮਾ ਨੇ ਸਾਡੇ ਸਰੀਰ 'ਚ ਪੈਦਾ ਕੀਤੀਆਂ ਨੇ, ਉਸ ਨੂੰ ਨਹੀਂ ਪਤਾ ਕਿ ਇਹ ਮਾੜੀਆਂ ਨੇ ਕਿ ਚੰਗੀਆਂ ਨੇ, ਪ੍ਰਭੂ ਨੂੰ ਸਭ ਪਤਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀ ਸਰੀਰ ਵਿੱਚ ਜਜ਼ਬੇ ਪੈਦਾ ਹੋਏ, ਇਹ ਵੀ ਸੰਸਾਰ ਦੀ ਉਸਾਰੀ ਦੇ ਇੱਕ ਸਾਧਨ ਨੇ। ਇਹਨਾਂ ਨੂੰ ਸੰਜਮ ਵਿੱਚ ਰੱਖਣਾ, ਕੰਟਰੋਲ 'ਚ ਰੱਖਣਾ, ਵਸ ਵਿੱਚ ਰੱਖਣਾ, ਇਹਨਾਂ ਨੂੰ ਮਾਰਨਾ ਨਹੀਂ ਹੈ। ਇਹ ਸਰੀਰ ਦੇ ਘੋੜੇ ਨੂੰ ਮਾਰ ਕੇ ਤੇ ਸਰੀਰ ਦਾ ਰਥ ਨਹੀਂ ਤੁਰਦਾ। ਅਧਿਕ ਬਿਥਾਰ ਕਰੂੰ ਕਿਸ ਕਾਮ, ਇਹ ਆਪਣੀ ਮਨਮਰਜ਼ੀ ਦੇ ਜਿਹੜੇ ਖਿਲਾਰੇ ਨੇ ਨਾ, ਇਹ ਕਿਸੇ ਕੰਮ ਦੇ ਨਹੀਂ। ਨਰ ਨਾਰਾਇਣ ਅੰਤਰਜਾਮ, ਉਹ ਪ੍ਰਮਾਤਮਾ ਜੋ ਨਾਰਾਇਣ ਸਾਡੇ ਅੰਦਰ ਅੰਤਰਜਾਮੀ ਹੈ, ਉਸ ਨਾਲ ਜੁੜੋਗੇ ਤੇ ਆਤਮਿਕ ਜੀਵਨ ਜੀਵਾਂਗੇ ਤੇ ਸਰੀਰਕ ਦੇਹ ਅਧਿਆਸ ਵਾਲਾ ਜਿਹੜਾ ਮਨੋਵਿਰਤੀ, ਦੇਹ ਅਧਿਆਸ ਵਾਲੀ ਮਨੋਵਿਰਤੀ, ਇਹ ਬਦਲਦੀ ਜਾਏਗੀ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਇਸ ਸ਼ਲੋਕ ਵਿੱਚ ਵੀ ਗੁਰੂ ਪਹਿਲੇ ਪਾਤਸ਼ਾਹ ਕਹਿੰਦੇ ਨੇ ਵੀ ਜਿੱਥੇ ਦਇਆ ਦੀ ਕਪਾਹ ਹੋਵੇ, ਸੰਤੋਖ ਦਾ ਸੂਤਰ ਹੋਵੇ, ਜਤ ਦੀਆਂ ਗੰਢਾਂ ਹੋਣ। ਇਹ ਜਨੇਊ ਪਹਿਨਣ ਵਾਲਿਆਂ ਨੂੰ ਉਪਦੇਸ਼ ਕੀਤਾ ਸੀ ਕਿ ਇਹ ਧਾਗੇ ਦੇ ਜਨੇਊ ਨੇ ਕੁਛ ਨਹੀਂ ਸਵਾਰਨਾ, ਦਇਆ ਚਾਹੀਦੀ ਹੈ, ਸੰਤੋਖ ਚਾਹੀਦਾ ਹੈ, ਜਤ ਚਾਹੀਦਾ ਹੈ, ਇਹ ਜੀਵਨ ਪਵਿੱਤਰ, ਸਰੀਰ ਪਵਿੱਤਰ ਚਾਹੀਦਾ ਹੈ। ਇਹ ਜਨੇਊ ਜੀ ਕਾ ਖਾਈਦੇ ਪਾਂਡੇ ਕਤ, ਇਹ ਗੁਣਾਂ ਵਾਲਾ ਜਨੇਊ, ਭਾਵ ਇਹ ਗੁਣ ਧਾਰਨ ਕਰਨੇ, ਜਨੇਊ ਨਹੀਂ ਧਾਰਨ ਕਰਨਾ, ਇਹ ਗੁਣ ਧਾਰਨ ਕਰਨੇ ਨੇ। ਇਹਨਾਂ ਨਾਲ ਸਰੀਰ ਪਵਿੱਤਰ ਹੋਣਾ, ਇਹਨਾਂ ਨਾਲ ਜੀਵਨ ਸਫਲ ਹੋਣਾ। ਨਾ ਇਹ ਟੁੱਟਾ ਨਾ ਮਲ ਲੱਗਾ, ਨਾ ਇਹ ਜਰਣਾ ਜਾਏ। ਉਹ ਧਾਗੇ ਵਾਲਾ ਜਨੇਊ ਟੁੱਟ ਜਾਂਦਾ ਹੈ, ਪਰ ਇਹ ਜਤ ਸਤ ਆਤਮ ਗੁਣਾਂ ਵਾਲਾ ਜਨੇਊ, ਆਤਮਿਕ ਗੁਣ ਜਿਹੜੇ ਨੇ ਇਹ ਜੀਵਨ ਨੂੰ ਸਫਲ ਕਰਦੇ ਨੇ, ਇਹ ਲੋਕ ਪਰਲੋਕ ਸਹਾਇਤਾ ਕਰਦੇ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਇਹ ਗੁਣਾਂ ਦਾ ਜਨੇਊ ਜਿਹੜਾ ਧਾਰਨ ਕਰਕੇ ਚੱਲਦਾ ਹੈ, ਗੁਣ ਧਾਰਨ ਕਰਕੇ ਚੱਲਦਾ ਹੈ, ਉਹ ਧੰਨ ਧੰਨ ਹੈ, ਉਹਦਾ ਜੀਵਨ ਸਫਲ ਹੈ। ਗੁਣਹੀਨ ਜੀਵਨ ਕਿਸੇ ਕੰਮ ਨਹੀਂ ਹੈ। ਕਹਿ ਤੋ ਪੜ੍ਹ ਤੋ ਸੁਣ ਤੋ ਏਕ, ਜਿਹੜੇ ਇੱਕ ਪ੍ਰਮਾਤਮਾ ਦੀ ਗੱਲ ਕਹਿੰਦੇ ਨੇ, ਸੁਣਦੇ ਨੇ, ਪੜ੍ਹਦੇ ਨੇ, ਵਿਚਾਰਦੇ ਨੇ। ਧੀਰਜ ਧਰਮ ਧਰਨੀ ਧਰ ਟੇਕ, ਧੀਰਜ ਨੂੰ ਧਰਮ ਬਣਾ ਕੇ ਜਿਹੜਾ ਇਸ ਧਰਨੀ ਦਾ, ਧਰਤੀ ਦਾ ਆਸਰਾ, ਜਤ ਸਤ ਸੰਜਮ ਹਿਰਦੈ ਸਮਾਏ, ਉਹਨਾਂ ਦੇ ਹਿਰਦੇ ਵਿੱਚ ਜਤ ਸਤ ਸੰਜਮ ਸਮਾ ਜਾਂਦੇ ਨੇ। ਉਹ ਆਪਣੇ ਆਪ ਨੂੰ ਸੰਜਮ ਵਿੱਚ ਰੱਖ ਸਕਦੇ ਨੇ, ਇੱਕ ਵਸ ਵਿੱਚ ਰੱਖ ਸਕਦੇ ਨੇ। ਚੌਥੇ ਪਦ ਕੋ ਜੇ ਮਨ ਪਤਿਆਏ, ਇਸ ਤਰ੍ਹਾਂ ਜੇ ਚੌਥੇ ਪਾਣੀ ਪਦ ਵਿੱਚ ਤੁਰੀ ਅਵਸਥਾ ਤੋਂ ਉੱਪਰ ਉੱਠ ਕੇ ਮਾਇਆ ਦੇ ਤਿੰਨ ਗੁਣਾਂ ਤੋਂ ਉੱਪਰ ਸੁਰਤੀ ਉੱਠ ਜਾਏ ਤੇ ਮਨ ਇਸ ਪਾਸੇ ਪਤੀਜ ਜਾਏ, ਤਾਂ ਜਾ ਕੇ ਇਹਨਾਂ ਗੁਣਾਂ ਦੀ ਕਮਾਈ ਹੁੰਦੀ ਹੈ। ਚੌ ਜੁਗਾਂ ਕਾ ਹੁਣ ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ। ਚੌਹਾਂ ਜੁਗਾਂ ਜੁਗਾਂ ਦਾ ਇਹ ਨਿਬੇੜਾ ਰਿਹਾ ਹੈ ਕਿ ਮਨੁੱਖਾਂ ਵਾਸਤੇ ਇੱਕੋ ਹੀ ਖਜ਼ਾਨਾ ਹੈ, ਇੱਕੋ ਹੀ ਨਾਮ ਦਾ ਖਜ਼ਾਨਾ ਉਹਨਾਂ ਦੇ ਕੰਮ ਦਾ ਹੈ। ਜਤ ਸੰਜਮ ਤੀਰਥ ਉਹਨਾਂ ਜੁਗਾਂ ਕਾ ਧਰਮ ਹੈ। ਉਹਨਾਂ ਜੁਗਾਂ ਵਿੱਚ ਉਸ ਕਿਸਮ ਦਾ ਜਤ ਪਾਉਣਾ, ਚੱਲਦਾ ਹੋਇਆ ਹੋਣਾ, ਮੈਂ ਘਰ ਗ੍ਰਸਤੀ ਤਿਆਗ ਕੇ ਜੰਗਲਾਂ ਬੇਲਾਂ ਜਾ ਕੇ ਤੇ ਆਪਣਾ ਜੀਵਨ ਖੁਆਰ ਕਰਨਾ, ਤੇ ਤੀਰਥਾਂ ਦੇ ਇਸ਼ਨਾਨ ਉਹਨਾਂ ਯੁੱਗਾਂ 'ਚ ਕੋਈ ਕੰਮ ਆਉਂਦੇ ਹੋਣ ਤੇ ਉਹ ਜਾਣਨ। ਇਹ ਉਹਨਾਂ ਯੁੱਗਾਂ ਕਾ ਧਰਮ ਹੈ। ਕਲ ਮੈਂ ਕੀਰਤ ਹਰ ਨਾਮਾ, ਇਸ ਕਲਾ ਦੇ ਯੁੱਗ ਵਿੱਚ, ਇਸ ਕਲਾ ਕਲੇਸ਼ ਦੇ ਯੁੱਗ ਵਿੱਚ ਕੇਵਲ ਨਾਮ ਹੀ ਹੈ। ਕਲ ਯੁੱਗ ਮੈਂ ਕੀਰਤਨ ਪ੍ਰਧਾਨਾ, ਨਾਮ ਹੈ। ਨਾਨਕ ਕੇ ਘਰ ਕੇਵਲ ਨਾਮ, ਇੱਥੇ ਨਾਮ ਦੀ ਹੀ ਵਡਿਆਈ ਹੈ, ਨਾਮ ਤੋਂ ਬਿਨਾ ਇਹ ਜੀਵਨ ਸੰਵਰ ਨਹੀਂ ਸਕਦਾ। ਜਤ ਸਤ ਸੰਜਮ ਸੀਲ ਨਾ ਰਾਖਿਆ, ਪ੍ਰੇਤ ਪਿੰਜਰ ਮੈਂ ਕਾਸ਼ਟ ਪਾਇਆ। ਤੋ ਇਹ ਸਰੀਰ ਜਿਹੜਾ ਪ੍ਰੇਤ ਸਮਾਨ ਹੈ, ਪ੍ਰੇਤਾਂ ਵਰਗਾ ਸਰੀਰ ਹੈ, ਪ੍ਰੇਤਾਂ ਵਰਗੇ ਕਰਮ ਬੰਦਾ ਕਰਦਾ ਹੈ, ਭੂਤਾਂ ਵਾਲੇ, ਜੇ ਉਹਦੇ ਵਿੱਚ ਜਤ ਸਤ ਸੰਜਮ ਸੀਲ ਨਾ ਰੱਖਿਆ। ਨਾਮ ਦੇ ਰਾਹੀਂ ਗੁਰੂ ਦੀ ਸਹਾਇਤਾ ਨਾਲ ਜਿਸ ਬੰਦੇ ਨੇ ਜਤ ਸਤ ਸੰਜਮ ਸੀਲ ਸੁਭਾਅ ਇਹ ਗੁਣ ਪੈਦਾ ਨਹੀਂ ਕੀਤੇ, ਉਹ ਪ੍ਰੇਤਾਂ ਵਰਗਾ ਜੀਵਨ ਹੈ। ਪੁੰਨ ਦਾਨ ਇਸ਼ਨਾਨ ਨਾ ਸੰਜਮ, ਸਾਧ ਸੰਗਤ ਬਿਨ ਬਾਦ ਜਿਆ। ਪੁੰਨ ਦਾਨ ਇਸ਼ਨਾਨ ਨਾ ਸੰਜਮ, ਇਹ ਸੱਚਾ ਪੁੰਨ, ਸੱਚਾ ਦਾਨ, ਸੱਚਾ ਇਸ਼ਨਾਨ ਜਿਨ੍ਹਾਂ ਨੇ ਨਹੀਂ ਕੀਤਾ ਮਨ ਆਤਮਾ ਦਾ, ਤੇ ਸਾਧ ਸੰਗਤ ਨਹੀਂ ਕੀਤੀ ਤੇ ਆਪਣੇ ਆਪ ਨੂੰ ਸੰਜਮ ਨਹੀਂ ਰੱਖਿਆ, ਉਹ ਬਿਨ ਬਾਦ ਜਿਹਾ, ਉਹ ਮਾਨੋ ਐਵੇਂ ਹੀ ਬਾਦ ਵਿਵਾਦ ਵਿੱਚ ਹੀ ਪਿਆ ਹੋਇਆ, ਉਸਨੇ ਆਪਣਾ ਜੀਵਨ ਸਫਲ ਨਹੀਂ ਕੀਤਾ। ਐਸਾ ਕੋਈ ਜੇ ਦੁਬਿਧਾ ਮਾਰ ਗਵਾਵੇ, ਆਪਣੇ ਤੋਂ ਦੁਚਿੱਤਾਪਨ ਮਾਰਨਾ ਹੈ, ਵੀ ਅਸੀਂ ਦੁਨੀਆਦਾਰੀ ਨਾਲ ਵੀ ਚੱਲਣਾ ਹੈ ਤੇ ਧਰਮ ਨਾਲ ਵੀ ਚੱਲਣਾ। ਅੱਜ ਆਮ ਇਨਸਾਨ ਦੀ ਹਾਲਤ ਇਹ ਹੈ, ਦੁਨੀਆਦਾਰੀ ਵਾਲੇ ਬੰਦੇ ਚੰਗੇ ਕਰਮ ਵੀ ਸਾਰੇ ਕਰ ਲੈਂਦਾ, ਬੇਸੰਜਮਾ ਜੀਵਨ ਵੀ ਜਿਉਂਦਾ ਤੇ ਦੂਜੇ ਪਾਸੇ ਗੁਰਦੁਆਰੇ ਮੰਦਰ ਆ ਕੇ ਉਧਰ ਵੀ ਹਾਜ਼ਰੀ ਭਰ ਕੇ ਆਪਣੇ ਆਪ ਨੂੰ ਸੰਸਾਰ ਦੇ ਸਾਹਮਣੇ ਧਰਮੀ ਹੋਣ ਦਾ ਇਹ ਜਿਹੜਾ ਇਹ ਪੱਜ ਪੂਰਦਾ ਰਹਿੰਦਾ। ਇਹ ਹੈ ਦੁਚਿੱਤਾਪਨ, ਦੋ ਦੋ ਬੇੜੀਆਂ ਤੇ ਲੱਤਾਂ ਸਾਡੀਆਂ। ਐਸਾ ਕੋਈ ਜੇ ਦੁਬਿਧਾ ਮਾਰ ਗਵਾਵੇ, ਕੋਈ ਵਿਰਲਾ ਜਿਹੜਾ ਇਹ ਇਹ ਦੋ ਬੇੜੀਆਂ ਤੇ ਲੱਤ ਰੱਖਣ ਵਾਲਾ ਕੰਮ ਛੱਡਦਾ ਹੈ। ਇਸੇ ਮਾਰ ਰਾਜਯੋਗ ਕਮਾਵੇ, ਇਸ ਇਸ ਬਿਰਤੀ ਮਨੋਬਿਰਤੀ ਨੂੰ ਮਾਰ ਕੇ ਰਾਜਯੋਗ ਕਮਾਉਂਦਾ, ਭਾਵ ਦੁਨੀਆਦਾਰੀ ਵਿੱਚ ਵੀ ਪੂਰਾ ਨਿਭਦਾ, ਦੁਨੀਆਦਾਰੀ ਵਿੱਚ ਸੰਜਮੀ ਜੀਵਨ ਗੁਜ਼ਾਰਦਾ ਤੇ ਧਰਮੀ ਜ਼ਿੰਦਗੀ ਵੀ ਕਮਾ ਲੈਂਦਾ। ਇਹ ਹੈ ਪਰਵਿਰਤ ਮਾਰਗ ਕਿ ਸੰਸਾਰ ਵਿੱਚ ਰਹਿੰਦੇ ਹੋਇਆਂ ਧਰਮ ਦੀ ਕਮਾਈ ਕਰਨੀ। ਸੋਈ ਜਤੀ ਜੋ ਇਸ ਮਾਰੇ ਤਿਸ ਹੋਵੇ ਗਤੀ। ਜੋ ਬੰਦਾ ਜੋ ਇਸ ਮਾਰੇ ਸੋਈ ਜਤੀ, ਇਸ ਦੁਬਿਧਾ ਨੂੰ ਜੋ ਮਾਰ ਲੈਂਦਾ, ਦੁਚਿੱਤੇਪਨ ਨੂੰ ਜੋ ਮਾਰ ਲੈਂਦਾ, ਉਹੀ ਸਹੀ ਜਤੀ ਹੈ, ਉਹ ਜਤੀ ਸਤੀ ਹੈ। ਜੋ ਇਸ ਮਾਰੇ ਤਿਸ ਹੋਵੇ ਗਤੀ। ਇਸ ਤਰੀਕੇ ਨਾਲ ਜਿਹੜਾ ਦੁਬਿਧਾ ਨੂੰ ਮਾਰ ਕੇ ਇੱਕ ਸੱਚੇ ਮਾਰਗ ਤੇ ਤੁਰ ਪੈਂਦਾ ਤੇ ਜਤ ਸਤ ਵਾਲਾ ਸੰਜਮ ਵਾਲਾ ਜੀਵਨ ਗੁਜ਼ਾਰਦਾ, ਉਹਦੀ ਆਤਮਿਕ ਗਤੀ ਹੋ ਜਾਂਦੀ, ਉੱਚੀ ਗਤੀ ਦਾ ਮਾਲਕ ਬਣ ਜਾਂਦਾ, ਉੱਚੀ ਅਵਸਥਾ ਦਾ ਮਾਲਕ ਬਣ ਜਾਂਦਾ। ਹਰ ਸਿਮਰਨ ਭਏ ਸਿੱਧ ਜਤੀ ਦਾਤੇ, ਹਰੀ ਦੇ ਸਿਮਰਨ ਰਾਹੀਂ ਹੀ ਬੰਦਾ ਸਹੀ ਸਿੱਧ ਜਤੀ ਦਾਤਾ ਬਣਦਾ, ਨਹੀਂ ਤੇ ਬੰਦਾ ਉਹ ਜਿਹੜਾ ਇਸ ਤਰ੍ਹਾਂ ਦਾਨ ਪੁੰਨ ਕਰਕੇ ਦਾਤਾ ਬਣਦਾ, ਉਹ ਹਉਮੈ ਨੂੰ ਪੈਦਾ ਕਰਦਾ। ਜਦੋਂ ਹਰੀ ਦਾ ਸਿਮਰਨ ਹੋਏਗਾ ਫਿਰ ਉਹ ਸੋਚੇਗਾ ਕਿ ਜੋ ਕੁਝ ਕਰ ਰਿਹਾ ਪਰਮਾਤਮਾ ਕਰ ਰਿਹਾ, ਮੈਂ ਕੁਝ ਵੀ ਨਹੀਂ, ਮੈਂ ਉਸਦਾ ਅੱਗੇ ਵੰਡਣ ਵਾਲਾ ਦਾਤਾ ਉਹ ਹੈ। ਇੱਕ ਬਿੰਦ ਯਤਨ ਕਰ ਰਾਖਦੇ ਸੇ ਜਤੀ ਕਹਾਵੇਂ। ਇੱਕ ਜਤੀ ਉਹ ਵੀ ਅਖਵਾਉਂਦੇ ਨੇ ਜਿਹੜੇ ਮਿਹਨਤ ਕਰਕੇ ਵੀਰਜ ਨੂੰ ਡੱਕ ਕੇ ਬਹਿ ਜਾਂਦੇ ਨੇ। ਬਿਨ ਗੁਰ ਸ਼ਬਦ ਨਾ ਛੂਟਈ ਭਰਮ ਆਵੇਂ ਜਾਵੇਂ। ਗੁਰੂ ਸ਼ਬਦ ਤੋਂ ਬਿਨਾਂ ਛੁਟਕਾਰਾ ਨਹੀਂ ਹੁੰਦਾ। ਐਵੇਂ ਭਰਮ ਵਿੱਚ ਪਏ ਹੋਏ ਨੇ ਕਿ ਅਸੀਂ ਵਸ ਵਿੱਚ ਹੈ, ਮਨ ਕੁੰਚਰ ਜਿਹੜਾ ਹੈ ਫਿਰ ਉਡਾਰੀ ਮਾਰ ਜਾਂਦਾ, ਫਿਰ ਮਾਤਾ ਭੈਂਸਾ ਅਮੂਹਾ ਜਾਏ, ਉਹ ਜਿਹਾ ਦਾ ਵੀ ਮਨ ਜਿਹੜਾ ਹੈ ਭੈਂਸੇ ਵਾਂਗੂ ਅਮੂਹਾ ਸੰਸਾਰ ਵਿੱਚ ਕੁਝ ਨਾ ਕੁਝ ਕਰਮ ਐਸੇ ਕਰਦਾ ਹੈ। ਜਤੀ ਸਿਧਾਵੇਂ ਜੁਗਤ ਨਾ ਜਾਣੇ ਛੱਡ ਮੈਂ ਘਰ ਬਾਰ। ਇਹ ਲੋਕ ਜਤੀ ਨਹੀਂ ਹਨ ਜਿਹੜੇ ਜੀਵਨ ਦੀ ਜੁਗਤੀ ਨਹੀਂ ਜਾਣਦੇ ਤੇ ਘਰ ਬਾਰ ਛੱਡ ਕੇ ਜਾ ਕੇ ਜੰਗਲਾਂ ਬੇਲਾਂ ਬਹਿ ਕੇ ਆਪਣੀ ਗ੍ਰਸਤੀ ਕਾਇਮ ਨਹੀਂ ਕਰਦੇ। ਇਸ ਵਾਸਤੇ ਸਿੱਖੀ ਦਾ ਜਿਹੜਾ ਮਾਰਗ ਹੈ ਇਹ ਪਰਵਿਰਤ ਮਾਰਗ ਹੈ। ਸੰਸਾਰ ਵਿੱਚ ਰਹਿੰਦਿਆਂ ਸੰਸਾਰ ਦੀ ਜਿਹੜੀ ਜ਼ਿੰਮੇਵਾਰੀ ਹੈ, ਇਹਨੂੰ ਨਿਭਾਉਂਦੇ ਹੋਇਆਂ ਉਸ ਸੁਰਤੀ ਬਿਰਤੀ ਪਰਮਾਤਮਾ ਨੂੰ ਜੋੜ ਕੇ ਹੱਥ ਕਾਰ ਵੱਲ, ਚਿੱਤ ਕਰਤਾਰ ਵੱਲ, ਇਹ ਹੈ ਸਿੱਖੀ ਦਾ ਮਾਰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।